ਭਾਜੀ ਸੱਤ ਕੁ ਵਜੇ ਮਤਲਬ ਕਿ ਧਾਰਾਂ ਧੁਰਾਂ ਕੱਢ ਕੇ ਤੇ ਡੰਗਰ ਅੰਦਰ ਪੱਠੇ ਪਾ ਕੇ ਬੰਨ੍ਹ ਕੇ, ਘਰ ਨਾਲ ਹੀ ਘਰ ਆ, ਪਿੱਛੇ ਚਲ ਗਏ। ਤੇ ਦਸ ਕੁ ਵਜੇ ਮਤਲਬ ਗੁਆਂਢੀਆਂ ਦਾ ਫੋਨ ਆਇਆ ਕਿ ਅੰਦਰੋਂ ਬਹੁਤ ਜ਼ਿਆਦਾ ਧੂੰਆਂ ਨਿਕਲਣ ਡਿਆ।
ਜੀ ਪੰਦਰਾਂ ਤੋਂ ਸੋਲਾਂ ਲੱਖ ਦਾ ਤਕਰੀਬਨ ਨੁਕਸਾਨ ਹੋਇਆ, ਅੱਠ ਤੋਂ ਦਸ ਪਸ਼ੂ ਇਹਨਾਂ ਦੇ ਮਰ ਗਏ ਆ। ਦੋ ਪਸ਼ੂ ਇਹਨਾਂ ਨੇ ਹੁਣ ਹੀ ਖਰੀਦੇ ਸੀਗੇ ਸਾਢੇ ਚਾਰ ਲੱਖ ਰੁਪਏ ਦੇ ਕਮੇਟੀ ਚੁੱਕ ਕੇ ਤੇ ਦਾਰੂ ਪਸ਼ੂ।
ਕੱਢ ਕੇ ਤੇ ਡੰਗਰ ਅੰਦਰ ਪੱਠੇ ਪਾ ਕੇ ਬੰਨ੍ਹ ਕੇ, ਘਰ ਨਾਲ ਹੀ ਘਰ ਆ, ਪਿੱਛੇ ਚਲ ਗਏ। ਤੇ ਦਸ ਕੁ ਵਜੇ ਮਤਲਬ ਗੁਆਂਢੀਆਂ ਦਾ ਫੋਨ ਆਇਆ ਕਿ ਅੰਦਰੋਂ ਬਹੁਤ ਜ਼ਿਆਦਾ ਧੂੰਆਂ ਨਿਕਲਣ ਡਿਆ ਤੇ ਪਤਾ ਨਹੀਂ ਲੱਗਾ ਵੀ ਕਿੱਦਾਂ ਅੱਗ ਲੱਗ ਗਈ ਤੇ ਜਿਹੜੇ ਅੱਠ ਤੋਂ ਦਸ ਡੰਗਰ ਨੇ ਉਹ ਮਰ ਗਏ।
ਕਿੰਨੇ ਅਹ, ਦੁਧਾਰੂ ਕਿੰਨੇ ਸਨ?
ਦੁਧਾਰੂ ਇਹਨਾਂ 'ਚ ਚਾਰ ਡੰਗਰ ਦੁਧਾਰੂ ਤੇ ਬਾਕੀ ਸੱਤਾਂ ਸੱਤਾਂ ਮਹੀਨਿਆਂ ਦੇ ਗੱਭਣ।
ਕਾਰਨ ਦਾ ਪਤਾ ਲੱਗਾ?
ਨਹੀਂ, ਕਾਰਨ ਦਾ ਨਹੀਂ ਪਤਾ ਲੱਗਾ ਜੀ ਕੀ ਹੋਇਆ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤੇ ਬਹੁਤ ਜ਼ਿਆਦਾ ਜੀ।
ਜਿੱਥੇ ਬੇਜ਼ਬਾਨੇ ਗਏ ਤੁਹਾਡਾ ਬਿਲਕੁਲ, ਕਿਉਂਕਿ ਪੁੱਤਾਂ ਵਾਂਗ ਆਪਾਂ ਜਿਹੜੇ ਪਸ਼ੂ ਰੱਖਦੇ ਹਾਂ।
ਹਾਂਜੀ, ਤੁਹਾਨੂੰ ਪਤਾ ਹੀ ਆਪਾਂ ਸਾਰੇ ਜ਼ਿਮੀਂਦਾਰਾਂ ਨੂੰ ਵੀ ਆਪਣਾ ਡੰਗਰਾਂ ਦੇ ਸਿਰ ਤੇ ਹੀ ਹੁੰਦਾ ਜੀ, ਇਹੋ ਹੀ ਇੱਕ ਆਪਣਾ ਰੁਜ਼ਗਾਰ ਵਾ, ਇਹਦੇ ਸਿਰ ਤੇ ਆਪਣਾ ਸਰਕਲ ਚੱਲਦਾ ਜੀ।
ਆਏ ਕੋਈ ਪ੍ਰਸ਼ਾਸਨਿਕ ਅਧਿਕਾਰੀ ਆਇਆ ਕੋਈ?
ਨਹੀਂ, ਹਾਲੇ ਤੱਕ ਤੇ ਨਹੀਂ ਕੋਈ ਪ- ਪਹੁੰਚਿਆ।
ਦੱਸਿਆ ਤੁਸੀਂ ਦੱਸਿਆ ਤੁਸੀਂ?
ਹਾਂਜੀ, ਫੋਨ ਕੀਤਾ, ਉੱਦਾਂ ਹੋਈ ਮੁਲਾਜ਼ਮ ਨਾਲ ਗੱਲ, ਆਉਂਦੇ ਆਉਂਦੇ।
ਸਭ ਤੋਂ ਜਿਹੜੀ ਦੁੱਖ ਵਾਲੀ ਗੱਲ ਹੈ ਕਿ ਇਹ ਪਿੰਡ ਅਹ, ਹੜ੍ਹ ਦੇ ਪ੍ਰਭਾਵ ਹੇਠ ਹੀ ਆਇਆ, ਹੜ੍ਹ ਨਾਲ ਵੀ ਇੱਥੇ ਕਾਫੀ ਨੁਕਸਾਨ ਹੋਇਆ ਸੀ ਤੁਹਾਡਾ।
ਹਾਂਜੀ, ਜਦੋਂ ਪਾਣੀ ਆਇਆ ਜੀ ਸਾਡੀ ਫਸਲ ਹਾਂਜੀ ਬਿਲਕੁਲ ਹੀ ਨਸ਼ਟ ਹੋ ਗਈ, ਹਾਲੇ ਤੱਕ ਉਹਦਾ ਵੀ ਕੁਝ ਨਹੀਂ ਮਿਲਿਆ ਤੇ ਆਪਾਂ ਤਾਂ ਹਾਲੇ ਉਹਦੇ ਨਹੀਂ ਉੱਠੇ ਤੇ ਇਹ ਹੋਰ ਜ਼ਿਆਦਾ ਵੱਡਾ ਹੋ ਗਿਆ, ਨੁਕਸਾਨ ਬਹੁਤ ਜ਼ਿਆਦਾ ਭਾਰੀ ਹੋ ਗਿਆ।
ਜਦੋਂ ਪਿਛਲੇ ਮਹੀਨੇ।
ਬਾਕੀ ਜੇ ਕੋਈ ਵੀਰ ਚਾਹੁੰਦਾ ਹੋਵੇ ਤੇ ਆਪਣਾ ਆਣ ਕੇ ਵੇਖ ਸਕਦਾ, ਕਿਉਂਕਿ ਪਹਿਲਾਂ ਫਸਲ ਵੀ ਜਿਹੜੀ ਆ ਉਹ ਵੀ ਇੱਕਦਮ ਬਰਬਾਦ ਹੋ ਗਈ ਸੀ।
ਪਰ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਭਾਜੀ ਤੁਸੀਂ ਕੋਈ ਚੌਦਾਂ ਤੋਂ ਸੋਲਾਂ ਲੱਖ ਦਾ ਮੰਨ ਕੇ ਚੱਲੋ ਜੀ, ਕਿਉਂਕਿ ਪਹਿਲਾਂ ਫਸਲ ਦਾ ਵੀ ਬਹੁਤ ਹੋਇਆ, ਹੁਣ ਆਹ ਡੰਗਰਾਂ ਦਾ ਜਾਂ ਚੌਦਾਂ ਤੋਂ ਸੋਲਾਂ ਲੱਖ ਦਾ ਇਹੀ ਨੁਕਸਾਨ।
ਕਿੰਨਾ ਕੁ?
ਦੋ ਮੱਝਾਂ ਜਿਹੜੀਆਂ ਹੁਣ ਹੀ ਕੁਝ ਸਮਾਂ ਪਹਿਲਾਂ ਜਿਹੜੀਆਂ ਸਾਢੇ ਚਾਰ ਲੱਖ ਦੀਆਂ ਲਿਆਂਦੀਆਂ ਸੀ ਤੇ ਦੁੱਧ ਦਾ ਹਾਂਜੀ ਕੁਛ ਵਾ ਤੋਂ ਮਹੀਨਾ ਕੀ ਹੋਇਆ ਜੀ ਹਾਲੇ।
ਤੇ ਕੁਛ ਦਿਨ ਕੁਛ ਦਿਨ ਮੈਂ ਦੇਖਿਆ ਮੈਂ ਬੱਕਰਾ ਵੀ ਆ, ਤੁਹਾਡਾ ਡੋਗੀ ਵੀ ਆ, ਛੋਟੇ ਹੋਰ ਵੀ ਛੋਟੀਆਂ ਅਹ, ਝੋਟੀਆਂ ਵੀ ਸੀ ਤੁਹਾਡੀਆਂ ਜਿਹੜੀਆਂ?
ਹਾਂਜੀ, ਬੱਕਰਾ ਵੀ ਆ, ਹਾਂਜੀ ਡੋਗੀ ਵੀ ਆ। ਝੋਟੀਆਂ, ਹਾਂਜੀ, ਤੇ ਬੱਕਰੇ ਵੀ ਪਾ ਲਿਆ ਸੀ।
ਹਮ,
ਹਾਂਜੀ, ਨੁਕਸਾਨ ਤੇ ਬਹੁਤ ਜ਼ਿਆਦਾ ਹੋ ਗਿਆ।
ਸਰਕਾਰ ਕੋਲੋਂ?
ਸਰਕਾਰ ਕੋਲ ਇਹੋ ਜਿਹੀ ਜੀ ਹੱਥ ਜੋੜ ਕੇ ਬੇਨਤੀ ਆ ਵੀ ਤੁਸੀਂ, ਤੁਹਾਨੂੰ ਪਤਾ ਅੱਗੇ ਕਿਸਾਨੀ ਤੇ ਅੱਗੇ ਠਾਹ ਨੂੰ ਜਾਣ ਡਈ ਆ, ਤੇ ਆਪਾਂ ਕੋਈ ਨਾ ਕੁਝ ਕਰੀਏ, ਨਾਲ ਸਹਾਇਤਾ, ਮਾਲੀ ਸਹਾਇਤਾ ਕਰੀਏ।
ਹਾਂਜੀ ਵਜੀਤ ਸਿੰਘ ਜੀ, ਤੁਸੀਂ ਅਹ, ਕਿੱਥੇ ਸੀਗੇ ਜਦੋਂ ਇਹ ਲੱਗੀ ਅੱਗ, ਜਦੋਂ ਘਟਨਾ ਵਾਪਰੀ?
ਅਸੀਂ ਪੱਠੇ ਪੁੱਠੇ ਪਾ ਕੇ ਸੱਤ ਵਜੇ ਨਾਲ ਆਪਣੇ ਘਰ ਅੰਦਰ ਚਲੇ ਗਏ ਹਾਂ।
ਕਿੰਨੀ ਕੁ ਦੂਰ ਆ ਛੱਡ ਤੋਂ ਘਰ?
ਇੱਥੋਂ ਕੋਈ ਸੌ ਕੁ ਮੀਟਰ ਦੀ ਦੂਰੀ ਹੈ, ਨਾਲ ਹੀ ਬੈਕ ਸਾਈਡ ਤੇ ਘਰ ਹੈ ਸਾਡਾ ਤੇ।
ਅੱਛਾ, ਬਿਲਕੁਲ ਨਾਲ ਹੀ।
ਹਾਂਜੀ, ਤੇ ਸਾਨੂੰ ਅੱਗ ਦਾ ਕਾਰਨ ਦਾ ਕੋਈ ਪਤਾ ਨਹੀਂ ਚੱਲਿਆ। ਸਾਨੂੰ ਗੁਆਂਢੀ ਨੇ ਫੋਨ ਕੀਤਾ ਵੀ ਤੁਹਾਡੀ ਹਵੇਲੀ ਚੋਂ ਧੂੰਆਂ ਬਹੁਤ ਜ਼ਿਆਦਾ ਨਿਕਲਣ ਡਿਆ। ਜਦੋਂ ਅਸੀਂ ਆਣ ਕੇ ਵੇਖਿਆ ਤੇ ਧੂੰਆਂ ਬਹੁਤ ਜ਼ਿਆਦਾ ਸੀ, ਡੰਗਰ ਜਿਹੜੇ ਸੀ ਉਹ ਸਾਰੇ ਹੀ ਮਰ ਚੁੱਕੇ ਸੀ ਤੇ ਸਾਰੇ ਡੰਗਰਾਂ ਦੀ ਮੌਤ ਹੋ ਚੁੱਕੀ ਸੀ ਤੇ ਅੱਗ ਬਹੁਤ ਜ਼ਿਆਦਾ ਸੀ ਉਸ ਟਾਈਮ।
ਤੁਹਾਡੇ ਆਉਂਦਿਆਂ ਨੂੰ ਡੰਗਰ ਸਾਰੇ ਡੋਗੀ ਦੀ ਵੀ ਮੌਤ ਹੋ ਗਈ।
ਡੋਗੀ ਦੀ ਮੌਤ ਹੋ ਗਈ, ਇੱਕ ਬੱਕਰਾ ਨਿੱਕਾ ਜਿਹਾ ਲੇਲਾ, ਉਹਦੀ ਵੀ ਮੌਤ ਹੋ ਚੁੱਕੀ ਸੀ। ਤੇ ਕਿਉਂਕਿ ਅਸੀਂ ਅੱਗੇ ਬਹੁਤ ਪਛੜੇ ਹੋਏ ਹਾਂ, ਸਾਡੇ ਹੜ੍ਹ ਦੇ ਬਹੁਤ ਮਾਰ ਵੱਜੀ ਆ, ਫਸਲਵਾੜੀ ਦਾ ਬਿਲਕੁਲ ਨੁਕਸਾਨ ਹੋ ਚੁੱਕਾ ਸੀ। ਇੱਕ ਦੁੱਧ ਦੇ ਸਿਰ ਤੋਂ ਆਪਣਾ ਖਰਚਾ ਚਲਾਉਣ ਡੇ ਹਾਂ, ਗੁਜ਼ਾਰਾ ਵਜ਼ਾਰਾ ਚੱਲਣ ਡਿਆ ਸੀ, ਪਰ ਹੁਣ ਇਹ ਵੀ ਨੁਕਸਾਨ ਹੋ ਗਿਆ। ਹੁਣ ਸਾਨੂੰ ਕੋਈ ਆਸ ਨਹੀਂ ਆ ਕਿ ਅਸੀਂ ਕਿਸ ਤਰ੍ਹਾਂ ਆਪਣੇ ਘਰ ਦਾ ਅਗਲਾ ਖਰਚਾ ਤੋਰਨਾ ਹੈ। ਤੇ ਇਹ ਕਰਕੇ ਜੇ ਕੋਈ ਵੀਰ ਚਾਹੁੰਦਾ ਸਾਡੀ ਮਦਦ ਵਾਸਤੇ ਤਾਂ ਅਸੀਂ ਜ਼ਰੂਰ ਉਹਦੀ ਘੜੀ ਬੇਨਤੀ ਕਰਾਂਗੇ ਵੀ ਸਾਡੀ ਮਦਦ ਕੀਤੀ ਜਾਏ।
ਜਿਹੜੇ ਹੁਣ ਪਸ਼ੂ ਲਏ ਸੀ ਇਹ ਵਿਆਜੀ ਤੋਂ?
ਹਾਂਜੀ, ਇਹ ਪੈਸੇ, ਹਾਂਜੀ ਹਾਂਜੀ, ਇਹ ਪੈਸਿਆਂ ਦੇ ਫੜ ਕਮੇਟੀ ਕਮੂਟੀ ਪਾ ਕੇ ਚੁੱਕ ਕੇ ਪੈਸਿਆਂ ਦੀ ਜਿਹੜੇ ਅਸੀਂ ਪਸ਼ੂ ਲਏ ਸੀ, ਦੋ ਮੱਝਾਂ ਲਈਆਂ ਸੀ ਹੁਣ, ਤੇ ਉਹ ਵੀ ਵਿੱਚ ਜਿਹੜੀਆਂ ਨੇ ਉਹ ਵੀ ਚੱਲ ਵਸੀਆਂ, ਕੋਈ ਡੰਗਰ ਬਚਿਆ ਹੀ ਨਹੀਂ ਜੀ ਮਗਰ ਸਾਡੇ ਕੋਲ।
ਇੱਕ ਵੀ ਡੰਗਰ ਨਹੀਂ ਬਚਿਆ?
ਨਹੀਂ, ਇੱਕ ਨਹੀਂ ਡੰਗਰ ਹੀ ਬਚਿਆ ਜੀ।
ਕੋਈ ਕੱਟੀ ਵੱਛੀ ਵੀ ਨਹੀਂ ਬਚੀ?
ਹਾਂਜੀ, ਇੱਕ ਨਿੱਕੀ ਜਿਹੀ ਕੱਟੀ ਬਚੀ ਹੈ, ਕੋਈ ਰੱਬ ਵੱਲੋਂ ਕੋਈ ਚੱਕਰ, ਉਹ ਵੀ ਮਹੀਨੇ ਦੂੰ ਜਿੱਦਾਂ ਛੋਟਾ ਬੱਚਾ, ਪਤਾ ਨਹੀਂ ਕਿੱਦਾਂ ਬਚ ਗਿਆ, ਰੱਬ ਜਾਣਦਾ ਵੀ ਜਾਣਦਾ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਕੋਈ ਤੇਰਾਂ ਤੋਂ ਚੌਦਾਂ ਲੱਖ ਰੁਪਏ ਦਾ ਹੋ ਚੁੱਕਾ ਜੀ। ਡੰਗਰ ਸਾਰੇ ਹੀ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਦੁੱਧ ਵਾਲੇ ਡੰਗਰ ਜਿਹੜੇ ਆ ਮਹਿੰਗੇ ਆਉਂਦੇ ਆ, ਕੋਈ ਡੇਢ ਦੋ ਲੱਖ ਤੋਂ ਕੋਈ ਵੀ ਡੰਗਰ ਜਿਹੜਾ ਥੱਲੇ ਨਹੀਂ ਮਿਲਦਾ ਅੱਜ ਕੱਲ੍ਹ, ਸਾਰੇ ਜਾਣੀ ਜਾਣ ਹੀ ਨੇ ਇਹ ਗੱਲਾਂ। ਹਾਂਜੀ, ਦੋਹਰਾ ਨੁਕਸਾਨ ਹੋ ਗਿਆ।
ਦੋਹਰਾ ਨੁਕਸਾਨ ਹੋ ਗਿਆ ਇਹ ਤੇ ਫਸਲ ਤੇਰਾ ਹੋ ਗਿਆ ਜੀ, ਪਹਿਲਾਂ ਇੱਕ ਫਸਲ ਦਾ ਹੋ ਗਿਆ, ਮਰਨ ਤੋਂ ਬਾਅਦ ਇਹ ਹੋ ਗਿਆ, ਹੁਣ ਜਿਹੜੀ ਨਵੀਂ ਚੀਜ਼ ਵੀ ਆ ਗਈ ਉਹ ਵੀ ਨਹੀਂ।
ਹਾਂਜੀ, ਫਸਲ ਦਾ ਹੋ ਗਿਆ ਜੀ। ਫਸਲ ਚਲੋ ਨਵੀਂ ਲੈਣੀ, ਨਵੀਂ ਦੀ ਜੀ ਆਸ ਹੀ ਨਹੀਂ ਜੀ ਹੈਗੀ ਸਾਨੂੰ ਕਿ ਅਸੀਂ ਕਿੱਥੋਂ ਲੈਣੀ ਹੈ ਨਵੀਂ, ਇੰਨੀ ਸਾਡੇ ਕੋਲ ਆਮਦਨ ਨਹੀਂ ਹੈਗੀ। ਇਹਨਾਂ ਦੇ ਸਿਰ ਤੋਂ ਸਾਡਾ ਖਰਚਾ, ਕਿਉਂਕਿ ਇੱਕ ਫਸਲਵਾੜੀ ਦਾ ਹੁੰਦਾ ਥੋੜ੍ਹਾ ਬਹੁਤਾ, ਉਹ ਸਾਡਾ ਨੁਕਸਾਨ ਪਹਿਲਾਂ ਹੀ ਹੋ ਚੁੱਕਾ, ਉਹ ਵੀ ਅਜੇ ਜਿਹੜਾ ਸਾਡਾ ਕੋਈ ਮੁਆਵਜ਼ਾ ਜ਼ਿਆਦਾ ਨਹੀਂ ਪਿਆ, ਕੋਈ ਥੋੜ੍ਹਾ ਬਹੁਤਾ ਹੀ ਪਿਆ, ਨਹੀਂ ਤੇ ਨਹੀਂ ਪਿਆ ਜੀ। ਇਹ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਜੇ ਕੋਈ ਚਾਹੁੰਦਾ ਸਾਡੀ ਮਦਦ, ਜੇ ਹੁਣ ਸਟੈਂਡ ਤੇ ਕਰਨਾ ਚਾਹੁੰਦਾ ਤੇ ਇੱਕ ਦੋ ਚਲੋ ਡੰਗਰ ਦੀ ਸਾਡੀ ਜਾਂ ਮਦਦ ਕੀਤੀ ਜਾਏ ਤੇ ਜੋ ਅਸੀਂ ਆਪਣਾ।
ਸਾਡਾ ਕਹਿਣ ਦਾ ਵੀ ਸਰਕਾਰ ਦੇ ਨਾਲ ਨਾਲ ਕੋਈ ਸੰਸਥਾ, ਸਮਾਜ ਸੇਵੀ ਸੰਸਥਾ ਜਾਂ ਕੋਈ ਦਾਨੀ ਸੱਜਣ।
ਹਾਂਜੀ, ਸੰਸਥਾ ਕੋਈ, ਹਾਂਜੀ ਹਾਂਜੀ, ਕੋਈ ਪਸ਼ੂ ਦੀ ਮਦਦ ਕਈ, ਹਾਂਜੀ, ਦਾਨੀ ਸੱਜਣ, ਕਿਉਂਕਿ ਹੜ੍ਹ 'ਚ ਆਣ ਕੇ ਉਹਨਾਂ ਨੇ ਬੜਿਆਂ ਦੀ ਮਦਦਾਂ ਕੀਤੀਆਂ ਜਿੱਥੇ ਜਿੱਥੇ ਰੁੜੇ ਆ, ਤੇ ਜੇ ਕੋਈ ਸਾਡਾ ਵੀ ਹੁਣ ਰੁੜਨ ਤੋਂ ਵੀ ਜ਼ਿਆਦਾ ਹੋ ਗਿਆ ਵੀ ਇੱਕ ਵੀ ਬਚਿਆ ਨਹੀਂ, ਜੇ ਕੋਈ ਚਾਹੇ ਤੇ ਸਾਡੀ ਮਦਦ ਕਰ ਸਕਦਾ ਜੀ, ਅਸੀਂ ਤੇ ਇਹੋ ਬੇਨਤੀ ਕਰਾਂਗੇ।
ਸਰਪੰਚ ਸਾਹਿਬ, ਅਹ, ਪਿੰਡ 'ਚ ਕਾਫੀ ਨੁਕਸਾਨ ਹੋ ਗਿਆ ਜੀ ਬੂਟਾ ਸਿੰਘ ਵਜੀਤ ਸਿੰਘ ਦਾ, ਕੀ ਕਹਿੰਦੇ ਹੋ?
ਹਾਂਜੀ, ਇਹਨਾਂ ਦਾ ਜੀ ਪੰਦਰਾਂ ਤੋਂ ਸੋਲਾਂ ਲੱਖ ਦਾ ਤਕਰੀਬਨ ਨੁਕਸਾਨ ਹੋਇਆ। ਅੱਠ ਤੋਂ ਦਸ ਪਸ਼ੂ ਇਹਨਾਂ ਦੇ ਮਰ ਗਏ ਆ। ਦੋ ਪਸ਼ੂ ਇਹਨਾਂ ਨੇ ਹੁਣ ਹੀ ਖਰੀਦੇ ਸੀਗੇ ਸਾਢੇ ਚਾਰ ਲੱਖ ਰੁਪਏ ਦੇ ਕਮੇਟੀ ਚੁੱਕ ਕੇ, ਦੁਧਾਰੂ ਪਸ਼ੂ, ਉਹਦੇ ਤੋਂ ਘਰ ਦਾ ਗੁਜ਼ਾਰਾ ਚੱਲਦਾ ਸੀਗਾ, ਉਹ ਵੀ ਵਿੱਚ ਹੀ ਜਿਹੜੇ ਆ ਮਾਰੇ ਗਏ ਨੇ। ਦੁੱਧ ਤੋਂ ਇਹਨਾਂ ਦਾ ਸਾਰਾ ਗੁਜ਼ਾਰਾ ਚੱਲਦਾ ਸੀ। ਪਹਿਲਾਂ ਸਾਡੇ ਪਿੰਡ 'ਚ ਹੜ੍ਹ ਦੀ ਵੀ ਬਹੁਤ ਜ਼ਿਆਦਾ ਮਾਰ ਪਈ ਸੀ।
ਤੇ ਹੁਣ ਪਸ਼ੂਆਂ ਤੋਂ ਹੀ ਬੱਚਿਆਂ ਦੀਆਂ ਫੀਸਾਂ ਚਾਹੇ ਹੋਰ ਜਿਹੜੇ ਘਰ ਦੇ ਖਰਚੇ ਚਲਾਉਣ ਵਾਸਤੇ ਇਹਨਾਂ ਬੜਾ ਉਪਰਾਲਾ ਕਰਕੇ ਕਮੇਟੀ ਦੇ ਪਾ ਕੇ ਤੇ ਆਪਣਾ ਕੰਮ ਚਲਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਵੀ ਇਹਨਾਂ ਦਾ ਨੁਕਸਾਨ ਹੋ ਗਿਆ ਜੀ।
ਦਾਨੀ ਸੱਜਣਾਂ ਨੂੰ ਕੋਈ ਅਪੀਲ ਜਾਂ ਸਰਕਾਰ ਕੋਲੋਂ ਕੋਈ ਚਾਹੁੰਦੇ
ਮੈਂ ਸਰ ਵੈਟਰਨਰੀ ਜਿਹੜੇ ਸਾਡੇ ਇੱਥੇ ਪਸ਼ੂ ਹਸਪੀਟਲ ਦੇ ਡਾਕਟਰ ਆਏ ਸੀਗੇ ਤੇ ਆਪਾਂ ਪ੍ਰਸ਼ਾਸਨ ਨਾਲ ਡਾ- ਡਾਕਟਰ ਸਾਹਿਬ ਨਾਲ ਗੱਲ ਕੀਤੀ ਆ, ਉਹਨਾਂ ਦੇ ਜੋ ਵੀ ਸੰਭਵ ਹੋਇਆ, ਇਹਨਾਂ ਦੀ ਇੰਸ਼ੋਰੈਂਸ ਹੈ ਨਹੀਂ ਪਸ਼ੂਆਂ ਦੀ ਕੋਈ ਵੀ ਕਿਸੇ ਵੀ ਤਰੀਕੇ ਦੀ, ਤੇ ਜਿੰਨੀ ਵੀ ਅਸੀਂ ਮਦਦ ਕਰਾ ਸਕੇ ਸਰਕਾਰ ਵੱਲੋਂ ਜ਼ਰੂਰ ਕੋਸ਼ਿਸ਼ ਕਰਾਂਗੇ ਵੀ ਹੋ ਜੇ। ਬਾਕੀ ਫਿਰ ਵੀ ਮੈਂ ਦਾਨੀ ਸੱਜਣਾ ਨੂੰ, ਭੈਣ ਭਰਾਵਾਂ ਨੂੰ ਵੀ ਕਹਾਂਗਾ ਵੀ ਜੇ ਕੋਈ ਇਹਨਾਂ ਦੀ ਮਦਦ ਕਰ ਸਕੇ ਤੇ ਇਹਨਾਂ ਨੂੰ ਜ਼ਰੂਰ ਪਸ਼ੂ ਲੈ ਦਿੱਤਾ ਜਾਏ, ਚਾਹੇ ਕਿਸੇ ਤਰੀਕੇ ਇਹਨਾਂ ਦੀ ਮਦਦ ਕੀਤੀ ਜਾਏ।
ਸੱਜਣ ਜਾਂ ਸੰਸਥਾ ਨੂੰ ਅਹ, ਅਪੀਲ ਕਰਨਾ ਚਾਹੋਗੇ?
ਹਾਂਜੀ ਹਾਂਜੀ ਜ਼ਰੂਰ ਜੀ, ਕਿਉਂਕਿ ਦਾਨੀ ਸੱਜਣ ਹੀ ਆ, ਜੇ ਹੁਣ ਇਸ ਟਾਈਮ ਸਾਡੀ ਬਾਂਹ ਫੜ ਸਕਦੇ ਆ ਤੇ ਉਹ ਸਾਡੀ ਫੜਨ। ਜੇ ਕੋਈ ਮਦਦ ਕਰਨਾ ਚਾਹੁੰਦਾ ਤੇ ਸਾਡਾ ਫੋਨ ਨੰਬਰ ਹੈਗਾ ਸਤਾਸੀ ਤੋਂ ਅਠੱਤਰ ਚਾਰ ਹਜ਼ਾਰ ਅੱਠ ਨੰਬਰ ਹੈ ਜੀ, ਸਤਾਸੀ ਤੋਂ ਅਠੱਤਰ ਚਾਰ ਹਜ਼ਾਰ ਟ੍ਰਿਪਲ ਜ਼ੀਰੋ ਅੱਠ ਨੰਬਰ ਹੈ ਜੀ। ਉਹ 'ਤੇ ਕੋਈ ਵੀ ਆਪਣਾ ਦਾਨੀ ਸੱਜਣ ਸਹਿਯੋਗ ਸਾਡਾ ਕਰ ਸਕਦਾ ਜੀ। ਜੇ ਕਿਸੇ ਨੂੰ ਸ਼ੱਕ ਹੈ ਕੋਈ ਵੀਡੀਓ ਪਾ ਦਾਂਗੇ ਜੀ ਜੇ ਕੋਈ।